ਕੀ ਮੈਚ ਹੈ, ਕੀ ਮਾਹੌਲ ਹੈ! ਵਿਸ਼ਵ ਕੱਪ ਦਾ ਫਾਈਨਲ, ਦੁਨੀਆ ਦੀਆਂ ਨਜ਼ਰਾਂ ਇਸ ਮੈਦਾਨ ਤੇ ਟਿਕੀਆਂ ਹੋਈਆਂ ਹਨ। ਭਾਰਤ ਅਤੇ ਪੁਰਤਗਾਲ ਦੀਆਂ ਟੀਮਾਂ ਆਹਮੋ ਸਾਹਮਣੇ, ਪਰ ਮੈਦਾਨ ਤੇ ਦੋ ਦਿੱਗਜ ਇਕੱਠੇ ਖੇਡ ਰਹੇ ਹਨ। ਵਿਰਾਟ ਕੋਹਲੀ ਅਤੇ ਕ੍ਰਿਸਟੀਆਨੋ ਰੋਨਾਲਡੋ, ਕ੍ਰਿਕਟ ਅਤੇ ਫੁੱਟਬਾਲ ਦੇ ਦੋ ਮਹਾਨ ਖਿਡਾਰੀ, ਅੱਜ ਇੱਕ ਟੀਮ ਲਈ ਬੱਲੇਬਾਜ਼ੀ ਕਰ ਰਹੇ ਹਨ। ਇਹ ਨਜ਼ਾਰਾ ਪਹਿਲਾਂ ਕਦੇ ਨਹੀਂ ਦੇਖਿਆ ਗਿਆ। ਗੇਂਦਬਾਜ਼ੀ ਬਹੁਤ ਸਖਤ ਹੈ, ਪਰ ਇਹ ਦੋਵੇਂ ਰੁਕਣ ਵਾਲੇ ਨਹੀਂ। ਹਰ ਸ਼ਾਟ ਵਿੱਚ ਤਾਕਤ, ਹਰ ਦੌੜ ਵਿੱਚ ਜੋਸ਼। ਵਿਰਾਟ ਦਾ ਕਲਾਸ ਅਤੇ ਰੋਨਾਲਡੋ ਦੀ ਪਾਵਰ, ਕਮਾਲ ਦਾ ਸੁਮੇਲ। ਅਤੇ ਲਓ ਜੀ, ਉਹ ਪਲ ਆ ਗਿਆ। ਵਿਰਾਟ ਕੋਹਲੀ ਨੇ ਗੇਂਦ ਨੂੰ ਬਾਊਂਡਰੀ ਤੋਂ ਪਾਰ ਭੇਜਿਆ। ਇਹ 200 ਦੌੜਾਂ ਪੂਰੀਆਂ ਹੋ ਗਈਆਂ। ਮੈਦਾਨ ਵਿੱਚ ਊਰਜਾ ਦਾ ਇੱਕ ਤੂਫਾਨ ਆ ਗਿਆ ਹੈ। ਦੋਵੇਂ ਖਿਡਾਰੀ ਜਸ਼ਨ ਮਨਾ ਰਹੇ ਹਨ, ਪੂਰਾ ਸਟੇਡੀਅਮ ਨੱਚ ਰਿਹਾ ਹੈ। ਇਹ ਸਿਰਫ 200 ਦੌੜਾਂ ਨਹੀਂ, ਇਹ ਇਤਿਹਾਸ ਹੈ। ਹੁਣ ਜਿੱਤ ਬਹੁਤ ਨੇੜੇ ਹੈ, ਬਸ ਕੁਝ ਹੀ ਦੌੜਾਂ ਚਾਹੀਦੀਆਂ ਹਨ। ਦਬਾਅ ਬਹੁਤ ਜ਼ਿਆਦਾ ਹੈ, ਪਰ ਇਹ ਦੋਵੇਂ ਚੈਂਪੀਅਨ ਹਨ। ਅਤੇ ਆਖਰੀ ਗੇਂਦ, ਰੋਨਾਲਡੋ ਨੇ ਮਾਰਿਆ ਸ਼ਾਟ, ਗੇਂਦ ਹਵਾ ਵਿੱਚ ਹੈ ਅਤੇ ਇਹ ਬਾਊਂਡਰੀ ਤੋਂ ਪਾਰ, ਛੱਕਾ! ਅਸੀਂ ਜਿੱਤ ਗਏ, ਵਿਸ਼ਵ ਕੱਪ ਸਾਡਾ ਹੈ। ਵਿਰਾਟ ਅਤੇ ਰੋਨਾਲਡੋ ਨੇ ਕਰ ਦਿੱਤਾ ਕਮਾਲ। ਇਹ ਸਿਰਫ ਇੱਕ ਮੈਚ ਨਹੀਂ ਸੀ, ਇਹ ਇੱਕ ਯਾਦਗਾਰ ਪਲ ਹੈ। ਦੋ ਮਹਾਨ ਖਿਡਾਰੀਆਂ ਨੇ ਮਿਲ ਕੇ ਆਪਣੀ ਟੀਮ ਨੂੰ ਵਿਸ਼ਵ ਚੈਂਪੀਅਨ ਬਣਾਇਆ। ਇਸ ਜਿੱਤ ਦਾ ਜਸ਼ਨ ਪੂਰੀ ਦੁਨੀਆ ਮਨਾਏਗੀ। ਵਿਰਾਟ ਕੋਹਲੀ ਅਤੇ ਕ੍ਰਿਸਟੀਆਨੋ ਰੋਨਾਲਡੋ, ਦੋ ਨਾਮ ਜੋ ਹਮੇਸ਼ਾ ਯਾਦ ਰੱਖੇ ਜਾਣਗੇ। ਕੀ ਸ਼ਾਨਦਾਰ ਪ੍ਰਦਰਸ਼ਨ!